ਦੁਨੀਆ ਜਾਣਦੀ ਹੈ ਕਿ ਇਸ ਦਰਬਾਰ ਦੇ ਉੱਤੇ ਚੁਪਹਿਰਾ ਸਾਹਿਬ ਕੱਟਣ ਲਈ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਨਤਮਸਤਕ ਹੋਣ ਲਈ ਪਹੁੰਚਦੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਚੁਪਹਿਰਾ ਸਾਹਿਬ ਕੱਟਿਆ ਜਾਂਦਾ। ਦੂਰ ਦਰਾਡਿਓਂ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ, ਚੁਪਹਿਰਾ ਸਾਹਿਬ ਕੱਟਦੀਆਂ ਨੇ ਤੇ ਆਪਣੇ ਮਨੋਕਾਮਨਾ ਜਿਹੜੀਆਂ ਨੇ ਉਹ ਪੂਰੀਆਂ ਕਰਦੇ ਨੇ। ਅੰਦਰ ਤੇ ਬਾਹਰ ਸੰਗਤਾਂ ਦਾ ਸਮੁੰਦਰ ਤੁਹਾਨੂੰ ਦੇਖਣ ਨੂੰ ਮਿਲੇਗਾ, ਜਿੱਧਰ ਵੀ ਤੁਹਾਡੀ ਨਿਗਾਹ ਪਵੇਗੀ। ਕਿਵੇਂ ਦਾ ਲੱਗਦਾ ਜੀ ਇਸ ਦਰਬਾਰ ਤੇ ਆ ਕੇ?
ਦਰਬਾਰ ਤੇ ਆ ਕੇ ਬਹੁਤ ਸ਼ਰਧਾ ਮਿਲਦੀ ਇੱਥੇ। ਸਾਡੇ ਨਾਲ ਕਾਕਾ ਸੀ ਮੇਰਾ ਆਪਦਾ, ਉਹਨੂੰ ਚੰਡੀਗੜ੍ਹ ਫਰੀਦਕੋਟ ਸਾਹਿਬ ਤੋਂ ਜਵਾਬ ਮਿਲਿਆ ਸੀਗਾ। ਸਾਨੂੰ ਦੱਸ ਪਈ ਸੀ ਉੱਥੇ ਦਰਬਾਰ ਸਾਹਿਬ ਜਾਓ, ਬਾਬੇ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ। ਉਹ ਅੱਜ ਉਹਨੂੰ ਤੀਜਾ ਐਤਵਾਰ ਹੋ ਗਿਆ ਅੱਜ ਨੂੰ। ਉਹ ਕਾਕਾ ਨਾਲ ਆਪਣੇ ਆਪ ਯੋਗਾ ਹੋ ਗਿਆ ਜੀ। ਮੈਨੂੰ ਕਹਿੰਦੇ ਸੀ ਪੰਜ ਐਤਵਾਰ ਜਾਈ, ਮੇਰੇ ਮੂੰਹ ਅਰਦਾਸ ਚ ਗਿਆਰਾਂ ਨਿਕਲੇ ਉਦੋਂ ਜੀ। ਮੈਂ ਕਿਹਾ ਗਿਆਰਾਂ ਐਤਵਾਰ ਜਾਊਂਗਾ।
ਕਿਵੇਂ ਦਾ ਲੱਗਦਾ ਜਦੋਂ ਇਸ ਦਰਬਾਰ ਤੇ ਪਹੁੰਚਦੇ ਹੋ?
ਮੈਂ ਇੱਕ ਵਾਰ ਆਇਆ ਸੀ, ਬਾਬਾ ਜੀ ਨੇ ਆਟੋਮੈਟਿਕ ਮੇਰੀ ਬਾਂਹ ਫੜ ਲਈ। ਮੈਨੂੰ ਨੌਂ ਮਹੀਨੇ ਹੋ ਗਏ ਲਗਾਤਾਰ ਆਉਂਦੇ ਨੂੰ। ਕਹਿੰਦਾ ਮਤਲਬ ਮੈਂ ਹਰ ਸੰਡੇ ਆਉਣਾ, ਮੈਂ ਕੋਈ ਮਿਸ ਨਹੀਂ ਕੀਤਾ ਹਜੇ ਤੱਕ ਮੈਂ।
ਕਿ ਮਿਸ ਹੋਣ ਦੀ ਕਗਾਰ ਤੇ ਹੋਵੇ ਤੇ ਦਿਲ ਉਦਾਸ ਹੁੰਦਾ ਕਿ ਅੱਜ
ਬਹੁਤ ਉਦਾਸ ਹੁੰਦਾ ਜੀ, ਇਕੱਲੇ ਬਹਿ ਕੇ ਰੋਣ ਦਾ ਪਲ ਹੁੰਦਾ ਜੀ, ਇਦਾਂ ਹੁੰਦਾ ਅੱਖ 'ਚ ਹੰਝੂ ਗਿਰਦੇ ਨੇ।
ਲੋਕ ਜਿਹੜੇ ਨਫ਼ਰਤ ਕਰਦੇ ਨੇ ਕੂੜੇ ਤੋਂ, ਉਹ ਵੀ ਸੇਵਾ ਇਸ ਦਰ ਤੇ ਦੇਖਣ ਨੂੰ ਮਿਲੇਗੀ ਕਿ ਕੂੜਾ ਜਿਹੜਾ ਸ਼ਰਧਾਲੂਆਂ ਦੁਆਰਾ ਹੈ ਉਹ ਇਕੱਠਾ ਕੀਤਾ ਜਾ ਰਿਹਾ। ਕਿਵੇਂ ਦਾ ਲੱਗਦਾ ਜੀ ਇਸ ਦਰ ਦੇ ਉੱਤੇ ਆ ਕੇ ਸੇਵਾ ਨਿਭਾਈ ਜਾਂਦੀ ਹੈ, ਕਿਵੇਂ ਕਿੰਨਾ ਕੁ ਸਕੂਨ ਮਿਲਦਾ?
ਇਹ ਤਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਨਿਭਾਈ ਜਾਂਦੇ ਜੀ। ਅੱਜ ਕੱਲ੍ਹ ਟਾਈਮ ਤਾਂ ਵੇਖ ਲਓ ਤੁਹਾਡੇ ਸਾਹਮਣੇ, ਕਿਸੇ ਕੋਲ ਵੀ ਨਹੀਂ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਖੜੇ ਹਾਂ ਤੇ ਅੱਜ ਐਤਵਾਰ ਦਾ ਦਿਨ ਹੈ ਤੇ ਐਤਵਾਰ ਵਾਲੇ ਦਿਨ ਦੁਨੀਆ ਜਾਣਦੀ ਹੈ ਕਿ ਇਸ ਦਰਬਾਰ ਦੇ ਉੱਤੇ ਚੁਪਹਿਰਾ ਸਾਹਿਬ ਕੱਟਣ ਲਈ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਨਤਮਸਤਕ ਹੋਣ ਲਈ ਪਹੁੰਚਦੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਚੁਪਹਿਰਾ ਸਾਹਿਬ ਕੱਟਿਆ ਜਾਂਦਾ। ਉੱਥੇ ਹੀ ਇਹ ਤਸਵੀਰਾਂ ਜਿਹੜੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਬਿਲਕੁਲ ਬਾਹਰ ਦੀਆਂ ਨੇ। ਇਹ ਸੜਕਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ, ਸੜਕਾਂ ਦੇ ਉੱਤੇ ਸ- ਜਿਹੜਾ ਸੰਗਤਾਂ ਦਾ ਸਮੁੰਦਰ ਹੈ ਉਹ ਭਾਰੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਐਤਵਾਰ ਵਾਲੇ ਦਿਨ ਦੂਰ ਦਰਾਡਿਓਂ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ, ਚੁਪਹਿਰਾ ਸਾਹਿਬ ਕੱਟਦੀਆਂ ਨੇ ਤੇ ਆਪਣੇ ਮਨੋਕਾਮਨਾ ਜਿਹੜੀਆਂ ਨੇ ਉਹ ਪੂਰੀਆਂ ਕਰਦੇ ਨੇ। ਸਾਡੇ ਨਾਲ ਸ਼ਰਧਾਲੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਲੱਗਦਾ ਇਸ ਦਰ ਦੇ ਉੱਤੇ ਆ ਕੇ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਮੋਗੇ ਤੋਂ ਆਏ।
ਕਿਵੇਂ ਦਾ ਲੱਗਦਾ ਜੀ ਇਸ ਦਰਬਾਰ ਤੇ ਆ ਕੇ?
ਦਰਬਾਰ ਤੇ ਆ ਕੇ ਬਹੁਤ ਸ਼ਰਧਾ ਮਿਲਦੀ ਇੱਥੇ। ਸਾਡੇ ਨਾਲ ਕਾਕਾ ਸੀ ਮੇਰਾ ਆਪਦਾ, ਉਹਨੂੰ ਚੰਡੀਗੜ੍ਹ ਫਰੀਦਕੋਟ ਸਾਹਿਬ ਤੋਂ ਜਵਾਬ ਮਿਲਿਆ ਸੀਗਾ। ਸਾਨੂੰ ਦੱਸ ਪਈ ਸੀ ਉੱਥੇ ਦਰਬਾਰ ਸਾਹਿਬ ਜਾਓ, ਬਾਬੇ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ, ਚੁਪਹਿਰਾ ਸਾਹਿਬ। ਉਹ ਅੱਜ ਉਹਨੂੰ ਤੀਜਾ ਐਤਵਾਰ ਹੋ ਗਿਆ ਅੱਜ ਨੂੰ। ਉਹ ਕਾਕਾ ਨਾਲ ਆਪਣੇ ਆਪ ਯੋਗਾ ਹੋ ਗਿਆ ਜੀ। ਕਿੱਥੇ ਉਹਦਾ ਲੱਤਾਂ ਪੈਰ ਜਮਾਂ ਕੰਮ ਕਰਨੋਂ ਹਟ ਗਏ ਜੀ।
ਮੰਨਦੇ ਹੋ ਅਪਾਰ ਕਿਰਪਾ?
ਕਿਰਪਾ ਹੋ ਗਈ ਉਹਨਾਂ ਦੀ। ਹਾਂਜੀ ਹਾਂਜੀ। ਅਸੀਂ ਉਹਦੇ ਮੈਨੂੰ ਕਹਿੰਦੇ ਸੀ ਪੰਜ ਐਤਵਾਰ ਜਾਈ, ਮੇਰੇ ਮੂੰਹ ਅਰਦਾਸ ਚ ਗਿਆਰਾਂ ਨਿਕਲੇ ਉਦੋਂ ਜੀ। ਮੈਂ ਕਿਹਾ ਗਿਆਰਾਂ ਐਤਵਾਰ ਜਾਊਂਗਾ ਇੱਥੇ, ਜੋ ਜਿੰਨਾ ਚਿਰ ਜਿਉਂਦੇ ਨੂੰ ਉਹਨਾਂ ਚਿਰ ਇੱਥੇ ਆਵਾਂਗੇ। ਜੇ ਕਾਕਾ ਠੀਕ ਤੰਦਰੁਸਤ, ਮੈਂ ਜਿੱਧਰ ਕਾਕਾ ਤੁਰ ਫਿਰ ਜੋਗੇ ਨਾਲ ਹੀ ਉਹਨੂੰ ਲੈ ਕੇ ਆਵਾਂਗੇ ਇੱਥੇ।
ਸੋ ਕਿੰਨੀ ਸ਼ਰਧਾ ਭਾਵਨਾ ਹੈ ਕਿ ਇਹਨਾਂ ਦਾ ਕਾਕਾ ਜਿਹੜਾ ਉਹ ਠੀਕ ਨਹੀਂ ਸੀ, ਇਸ ਦਰ ਦੇ ਉੱਤੇ ਆਉਣ ਨਾਲ ਅਪਾਰ ਜਿਹੜੀ ਕਿਰਪਾ ਹੋਈ ਹੈ, ਜੋ ਮੰਗਿਆ ਸੋ ਪਾਇਆ। ਇਸ ਦਰਬਾਰ ਦੀ ਇੱਕ ਖੂਬਸੂਰਤੀ ਇਹ ਹੈ ਕਿ ਜੋ ਵੀ ਮੰਗੋਗੇ ਉਹ ਜ਼ਰੂਰ ਮਿਲਦਾ, ਮਗਰ ਸਬਰ ਸੰਤੋਖ ਜ਼ਰੂਰ ਕਰਨਾ ਪੈਂਦਾ ਹੈ ਇਸ ਦਰ ਦੇ ਉੱਤੇ, ਕਿਉਂਕਿ ਇਸ ਦਰ ਦੀ ਇਹੀ ਖੂਬਸੂਰਤੀ ਹੈ ਕਿ ਸਬਰ ਕਰਨਾ ਜ਼ਰੂਰ ਪੈਂਦਾ ਹੈ। ਤੇ ਇਹ ਖਾਸ ਤਸਵੀਰਾਂ ਨੇ, ਇਹ ਜਿਹੜੀ ਤੁਸੀਂ ਦੂਰ ਦਰਾਡੇ ਸੰਗਤਾਂ ਦੀ ਤਸਵੀਰਾਂ ਦੇਖ ਰਹੇ ਹੋ, ਜਦੋਂ ਤੱਕ ਤੁਹਾਡੀ ਨਿਗਾਹ ਪਵੇਗੀ ਉਸ ਤੱਕ ਸੰਗਤਾਂ ਦਾ ਇਕੱਠ ਹੈ ਉਹ ਜ਼ਰੂਰ ਦਿਖਾਈ ਦੇਵੇਗਾ। ਉੱਥੇ ਹੀ ਖੂਬਸੂਰਤ ਤਸਵੀਰਾਂ ਨੇ, ਅੰਦਰ ਤੇ ਬਾਹਰ ਸੰਗਤਾਂ ਦਾ ਸਮੁੰਦਰ ਤੁਹਾਨੂੰ ਦੇਖਣ ਨੂੰ ਮਿਲੇਗਾ। ਜਿੱਧਰ ਵੀ ਤੁਹਾਡੀ ਨਿਗਾਹ ਪਵੇਗੀ ਉੱਥੇ ਹੀ ਤੁਹਾਨੂੰ ਖਾਸ ਤਸਵੀਰਾਂ ਦੇਖਣ ਨੂੰ ਮਿਲਣਗੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੇ ਇੱਥੇ ਖਾਸ ਪ੍ਰਬੰਧ ਕੀਤੇ ਜਾਂਦੇ ਨੇ ਐਤਵਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਖਾਸ ਪ੍ਰਬੰਧ ਕੀਤੇ ਜਾਂਦੇ ਨੇ, ਜਿਸ ਦੇ ਨਾਲ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ, ਕਿਉਂਕਿ ਸੰਗਤਾਂ ਦੂਰ ਦੁਰਾਡਿਓਂ ਜ਼ਰੂਰ ਆਉਂਦੀਆਂ ਨੇ, ਉਹਨਾਂ ਵਾਸਤੇ ਖਾਸ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ ਹੈ। ਚਾਹੇ ਉਹ ਫ੍ਰੀ ਸੇਵਾ ਕਿਸੇ ਵੀ ਤਰੀਕੇ ਦੀ ਹੋਵੇ, ਚਾਹੇ ਉਹ ਬੱਸ ਸਟੈਂਡ ਤੋਂ ਲੈ ਕੇ ਸ਼ਹੀਦਾਂ ਸਾਹਿਬ ਤੱਕ ਹੋਵੇ, ਜਾਂ ਪੁਲਿਸ ਦੀ ਗੱਲ ਕਰੀ ਤਾਂ ਪੁਲਿਸ ਵੱਲੋਂ ਰੋਡ ਡਾਇਵਰਟ ਕੀਤੇ ਜਾਂਦੇ ਨੇ ਸੰਗਤਾਂ ਵਾਸਤੇ ਕਿ ਸੰਗਤਾਂ ਨੂੰ ਕਿਸੇ ਤਰੀਕੇ ਦੀ ਜਿਹੜੀ ਮੁਸ਼ਕਲ ਨਾ ਨਾ ਆਣੀ ਪਵੇ ਤੇ ਸੰਗਤਾਂ ਸਕੂਨ ਪਾਉਂਦੀਆਂ ਨੇ ਕਿ ਇਸ ਤਰ੍ਹਾਂ ਦੀ ਜਿਹੜੀ ਅਸੀਂ ਜਦੋਂ ਐਤਵਾਰ ਇੱਥੇ ਆਉਂਦੇ ਹਾਂ ਤਾਂ ਸਾਡੀ ਜ਼ਿੰਦਗੀ ਸਫਲਾ ਸਾਨੂੰ ਦਿਖਾਈ ਦਿੰਦੀ ਨੇ। ਹੋਰ ਵੀ ਜਿਹੜੇ ਇੱਥੇ ਸੇਵਾਦਾਰ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਵੇਂ ਦਾ ਲੱਗਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ, ਕਿ ਕਿੱਥੋਂ ਆਏ
ਮੈਂ ਸੰਗਰੂਰ ਤੋਂ, ਮੇਰਾ ਨਾਮ ਹੈਪੀ ਸਿੰਘ ਆ ਜੀ, ਪਿੰਡ ਜਖੇਪਲ ਹੰਬਲਵਾਸ ਆ ਜੀ ਮੇਰਾ।
ਜੀ? ਕਿਵੇਂ ਦਾ ਲੱਗਦਾ ਜਦੋਂ ਇਸ ਦਰਬਾਰ ਤੇ ਪਹੁੰਚਦੇ ਹੋ?
ਮੈਂ ਇੱਕ ਵਾਰ ਆਇਆ ਸੀ, ਬਾਬਾ ਜੀ ਨੇ ਆਟੋਮੈਟਿਕ ਮੇਰੀ ਬਾਂਹ ਫੜ ਲਈ, ਮੈਨੂੰ ਨੌਂ ਮਹੀਨੇ ਹੋ ਗਏ ਲਗਾਤਾਰ ਆਉਂਦੇ ਨੂੰ। ਕਹਿੰਦਾ ਮਤਲਬ ਮੈਂ ਹਰ ਸੰਡੇ ਆਉਣਾ, ਮੈਂ ਕੋਈ ਮਿਸ ਨਹੀਂ ਕੀਤਾ ਹਜੇ ਤੱਕ ਮੈਂ।
ਅੱਛਾ, ਜਦੋਂ ਕਿਤੇ ਮਿਸ ਹੋਣ ਦੀ ਕਗਾਰ ਤੇ ਹੋਵੇ ਤੇ ਦਿਲ ਉਦਾਸ ਹੁੰਦਾ ਕਿ ਅੱਜ?
ਬਹੁਤ ਉਦਾਸ ਹੁੰਦਾ ਜੀ, ਇਕੱਲੇ ਬਹਿ ਕੇ ਰੋਣ ਦਾ ਪਣ ਹੁੰਦਾ ਜੀ, ਏਦਾਂ ਹੁੰਦਾ, ਅੱਖ 'ਚ ਹੰਝੂ ਗਿਰਦੇ ਨੇ।
ਅੱਛਾ ਜੀ, ਅੱਜ ਇਕੱਲੇ ਆਏ ਜਾਂ ਪਰਿਵਾਰ ਦੇ ਨਾਲ?
ਨਹੀਂ, ਇਕੱਲੇ ਆਉਣਾ ਹਰ ਵਾਰ ਜਿਵੇਂ। ਹਾਂਜੀ, ਪਰਿਵਾਰ ਦੇ ਮੰਮੀ ਡੈਡੀ ਵੀ ਆਉਂਦੇ ਨੇ ਕਦੇ ਕਦੇ ਆਉਂਦੇ ਨੇ ਜੀ ਉਹ, ਤੇ ਡੈਡੀ ਨਹੀਂ ਆਉਂਦੇ, ਮੰਮੀ ਆਉਂਦੇ ਨੇ ਕਦੇ ਕਦੇ।
ਪਰਿਵਾਰ ਨੂੰ? ਅੱਛਾ, ਜਦੋਂ ਜਾਂਦੇ ਹੋ ਘਰ ਦੇ ਦੱਸਦੇ ਹੁੰਦੇ ਹੋ ਕਿ ਇੱਥੇ ਸਕੂਨ ਮਿਲਦਾ, ਇੱਥੇ ਜੋ ਮੰਗਿਆ ਸੋ ਪਾਇਆ?
ਹਾਂਜੀ, ਬਹੁਤ ਬਹੁਤ ਮਿਲਿਆ ਜੀ, ਬਹੁਤ ਇੰਨੀ ਆਸ ਹੀ ਨਹੀਂ ਸੀ ਜਿੰਨਾ ਕੁਝ ਮਿਲਿਆ ਜੀ। ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਜੀ।
ਜੀ ਬਿਲਕੁਲ, ਇਹ ਕਹਿ ਰਹੇ ਨੇ ਕਿ ਜੋ ਮੰਗਿਆ ਸੋ ਪਾਇਆ, ਪਰਮਾਤਮਾ ਕੋਲੋਂ ਜੋ ਮੈਂ ਮੰਗਿਆ ਹੁਣ ਤੱਕ ਮੈਨੂੰ ਮਿਲਿਆ ਤੇ ਮੈਨੂੰ ਨੌ ਮਹੀਨੇ ਹੋ ਗਏ ਮੈਂ ਲਗਾਤਾਰ ਆ ਰਿਹਾ। ਜਿਸ ਦਿਨ ਕਿਤੇ ਲੱਗੇ ਕਿ ਐਤਵਾਰ ਮੈਂ ਨਹੀਂ ਪਹੁੰਚ ਸਕਦਾ ਤੇ ਮੇਰੇ ਅੱਖਾਂ ਦੇ ਵਿੱਚੋਂ ਹੰਝੂ ਜ਼ਰੂਰ ਚੋਂਦੇ ਨੇ ਕਿ ਜਿਸ ਕਰਕੇ ਕਿ ਅੱਜ ਜੇ ਮੈਂ ਨਾ ਪਿਆ ਪਾਇਆ ਤਾਂ ਮੇਰੀ ਬਹੁਤ ਮੁਸ਼ਕਲ ਹੋ ਜਾਵੇਗਾ, ਕਿਉਂਕਿ ਇਹ ਰੂਟੀਨ ਬਣਦੀ ਹੈ, ਗੁਰੂ ਮਹਾਰਾਜ ਨਾਲ ਲੜ ਲੱਗਣ ਦੀ ਇੱਕ ਰੂਟੀਨ ਬਣਦੀ ਹੈ। ਉਸ ਦੀ ਇਹ ਖਾਸ ਤਸਵੀਰਾਂ ਨੇ ਕਿ ਹਰ ਪ੍ਰਕਾਰ ਨਾਲ ਸ਼ਰਧਾਲੂ ਇੱਥੇ ਆਪਣੀ ਸੇਵਾ ਨਿਭਾਉਂਦੇ ਨੇ, ਹਰ ਤਰੀਕੇ ਦੀ ਜਿਹੜੀ ਸੇਵਾ ਨਿਭਾਉਂਦੇ ਨੇ, ਉਸ ਦੀਆਂ ਖਾਸ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਜਿਹੜੀ ਆਸਥਾ ਹੈ ਉਹ ਵੱਡੀ ਗਿਣਤੀ ਦੇ ਵਿੱਚ ਹੈ, ਆਪਣੇ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਇੱਥੇ ਨਾਮ ਜਪ ਰਹੇ ਨੇ। ਆ ਸੰਗਤਾਂ ਜਿਹੜੀਆਂ ਨੇ ਇਸ ਸੜਕਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਚੰਗਾ ਸਹਿਯੋਗ ਕੀਤਾ ਹੋਇਆ ਕਿ ਇਹ ਸੰਗਤਾਂ ਜਿਹੜਾ ਰਾਹ ਹੈ ਉਹ ਡਾਇਵਰਟ ਕਰਕੇ ਐਤਵਾਰ ਵਾਲੇ ਦਿਨ ਸਪੈਸ਼ਲ ਤੌਰ ਤੇ ਕੀਤੇ ਜਾਂਦੇ ਆ ਤੇ ਸੜਕਾਂ ਦੇ ਉੱਤੇ, ਕਿਉਂਕਿ ਅੰਦਰ ਇੰਨੀ ਜਗ੍ਹਾ ਹੋਣ ਨਾ ਹੋਣ ਦੇ ਕਰਕੇ ਸੜਕਾਂ ਦੇ ਉੱਤੇ ਖਾਸ ਜਿਹੜੇ ਪ੍ਰਬੰਧ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ। ਹੋਰ ਵੀ ਜਿਹੜੀਆਂ ਸੰਗਤਾਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ। ਕਿਵੇਂ ਦਾ ਲੱਗਦਾ ਜੀ ਇਸ ਦਰਬਾਰ ਦੀ ਸੇਵਾ ਕਰਕੇ?
ਬਹੁਤ ਵਧੀਆ ਲੱਗਦਾ ਜੀ।
ਗੁਰੂ ਮਹਾਰਾਜ ਸ਼ਰਨ 'ਚ ਆਇਆ, ਬਹੁਤ ਸੋਹਣਾ ਲੱਗਦਾ।
ਪਹਿਲੀ ਵਾਰ ਆਏ ਜੀ?
ਹਾਂਜੀ, ਨਹੀਂ, ਬਹੁਤ ਵਾਰ ਆਏ ਚੁੱਕੇ ਹਾਂ। ਹਾਂਜੀ, ਹਰ ਬਚਰ
ਕਿਵੇਂ ਦਾ ਲੱਗਦਾ ਜੀ? ਕਿਵੇਂ ਜਿਹੜੇ ਦੂਰ ਦਰਾਡੇ ਸੰਗਤਾਂ ਬੈਠੀਆਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ? ਇਹਨਾਂ ਨੂੰ ਤਾਂ ਇਹੋ ਕਹਾਂਗੇ ਕਿ ਗੁਰੂ ਮਹਾਰਾਜ ਸ਼ਰਨ 'ਚ ਆਓ, ਬਹੁਤ ਵਧੀਆ ਮਹਾਰਾਜ। ਚਲੋ ਆਪਾਂ ਨੂੰ ਸਿੱਖਿਆ ਮਿਲਦੀ ਕਿ ਆਪਾਂ ਗੁਰੂ ਘਰ ਆਉਂਦੇ ਹਾਂ, ਆਪਾਂ ਨੂੰ ਮਹਾਰਾਜ ਇਹ ਸਿਖਾਉਂਦੇ ਕਿ ਆਪਾਂ ਕਿੱਦਾਂ ਤੁਰਨਾ ਸਿੱਖ ਧਰਮ 'ਚ, ਕਿੱਦਾਂ ਪੜ੍ਹਨਾ, ਕਿੱਦਾਂ ਸਾਰਿਆਂ ਨਾਲ ਆਪਾਂ ਮੈਟਰ ਕਰਨਾ।
ਜੀ ਤੋਂ ਆਪਾਂ ਸਿੱਖਣਾ ਚਾਹੀਦਾ ਕਿ ਇਸ ਦਰਬਾਰ ਦੀ ਦੂਰ ਦਰਾਡੇ ਜਿਹੜੀ ਮਾਨਤਾ ਹੈ ਉਹ ਜ਼ਰੂਰ ਹੈ, ਕਿਉਂਕਿ ਜਿਹੜੇ ਸ਼ਰਧਾਲੂ ਨਹੀਂ ਪਹੁੰਚ ਪਾਉਂਦੇ, ਕਿ ਇਸ ਦਰ ਦੇ ਉੱਤੇ ਨਹੀਂ ਪਹੁੰਚ ਪਾਉਂਦੇ, ਉਹ ਜ਼ਰੂਰ ਇਸ ਘਰ ਬੈਠੇ ਦਰਸ਼ਨ ਦੀਦਾਰੇ ਜ਼ਰੂਰ ਕਰਨ। ਉਸ ਦੀਆਂ ਖਾਸ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਹੋਰ ਜਿਹੜੇ ਸ਼ਰਧਾਲੂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਵੀ ਜਾਣਾਂਗੇ ਕਿਵੇਂ ਦਾ ਲੱਗਦਾ ਇਸ ਦਰ ਦੇ ਉੱਤੇ ਆ ਕੇ। ਜਿੱਦਾਂ ਮੈਂ ਸੇਵਾ ਦੀ ਗੱਲ ਕੀਤੀ ਹੈ, ਤੁਸੀਂ ਦੇਖੋ ਹਰ ਪ੍ਰਕਾਰ ਦੀ ਜਿਹੜੀ ਸੇਵਾ ਹੈ ਉਹ ਨਿਭਾਈ ਜਾ ਰਹੀ ਹੈ। ਇੱਥੇ ਦੇਖੋ ਲੋਕ ਜਿਹੜੇ ਨਫ਼ਰਤ ਕਰਦੇ ਨੇ ਕੂੜੇ ਤੋਂ, ਉਹ ਵੀ ਸੇਵਾ ਇਸ ਦਰ ਤੇ ਦੇਖਣ ਨੂੰ ਮਿਲੇਗੀ ਕਿ ਕੂੜਾ ਜਿਹੜਾ ਸ਼ਰਧਾਲੂਆਂ ਦੁਆਰਾ ਹੈ ਉਹ ਇਕੱਠਾ ਕੀਤਾ ਜਾ ਰਿਹਾ ਤੇ ਸ਼ਰਧਾਲੂ ਜਿਹੜੀ ਅਲੱਗ ਜੀ ਸੇਵਾ ਹੈ ਉਹ ਕਰ ਰਹੇ ਨੇ ਤੇ ਹਰ ਪ੍ਰਕਾਰ ਦੀ ਸੇਵਾ ਸੇਵਾ ਨਿਭਾਈ ਜਾਂਦੀ ਹੈ ਇੱਥੇ। ਤੇ ਹੋਰ ਵੀ ਜਿਹੜੇ ਸ਼ਰਧਾਲੂ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਅੰਮ੍ਰਿਤਸਰ ਤੋਂ ਹੀ ਆ ਜੀ।
ਸੇਵਾ ਕਰ ਰਹੇ ਹੋ, ਕਿਸ ਚੀਜ਼ ਦੀ ਸੇਵਾ ਕਰ ਰਹੇ ਹੋ?
ਇਹ ਬਾਬਾ ਜੀ ਜੁੱਡੇ ਬਰਤਨਾਂ ਦੀ ਸੇਵਾ ਜੀ।
ਕਿਵੇਂ ਦਾ ਲੱਗਦਾ ਜੀ ਇਸ ਦਰ ਦੇ ਉੱਤੇ ਆ ਕੇ ਸੇਵਾ ਨਿਭਾਈ ਜਾਂਦੀ ਹੈ, ਕਿਵੇਂ ਕਿੰਨਾ ਕੁ ਸਕੂਨ ਮਿਲਦਾ?
ਇਹ ਤਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਨਿਭਾਈ ਜਾਂਦੇ ਜੀ। ਅੱਜ ਕੱਲ੍ਹ ਟਾਈਮ ਤਾਂ ਵੇਖੋ ਤੁਹਾਡੇ ਸਾਹਮਣੇ ਕਿਸੇ ਕੋਲ ਵੀ ਨਹੀਂ ਹੈਗਾ। ਇਹ ਤਾਂ ਉਹਦਾ ਹੁਕਮ ਹੈ ਜੀ, ਚਲੋ ਕਰੀ ਜਾਂਦੇ ਆ ਜੀ।
ਹਰ ਐਤਵਾਰ ਆਉਂਦੇ ਹੋ
ਹਾਂਜੀ, ਹਰ ਐਤਵਾਰ ਦੋ ਸਾਲ ਹੋ ਗਏ ਸਾਨੂੰ। ਆਹ ਦੇ ਪੰਜ ਸੱਤ ਬੰਦਿਆਂ ਦਾ ਗਰੁੱਪ ਹੈਗਾ ਵਾ, ਇਹ ਪੱਕੇ ਹੀ ਆ ਜੀ।
ਤੁਸੀਂ? ਇਕੱਲੇ ਆਉਂਦੇ ਜਾਂ ਪਰਿਵਾਰ ਵੀ?
ਨਹੀਂ, ਪਰਿਵਾਰ ਨਹੀਂ ਆਂਦਾ, ਅਸੀਂ ਘਰ ਚੋਂ ਇਕੱਲੇ ਹੀ ਆ। ਬਾਕੀ ਪਰਿਵਾਰ ਉਸ ਤਰ੍ਹਾਂ ਅੱਗੇ ਪਿੱਛੇ ਆ ਜਾਂਦਾ ਵਾ ਤੇ ਜਿਸ ਤਰ੍ਹਾਂ ਚੱਲੀ ਜਾਂਦਾ, ਹਰ ਕਿਸੇ ਦਾ ਆਪਣਾ ਸਮਾਂ ਕੱਢ ਕੇ ਆਈ ਜਾਂਦਾ ਜੀ।
ਤੁਸੀਂ ਇੱਥੇ ਸੇਵਾ ਹਰ ਐਤਵਾਰ ਨਿਭਾਉਂਦੇ ਹੋ, ਦੂਰ ਦਰਾਡੇ ਸੰਗਤਾਂ ਇੱਥੇ ਪਹੁੰਚਦੀਆਂ, ਕਿਵੇਂ ਦਾ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਦੂਰ ਸਾਡੇ ਸੰਗਤਾਂ ਆਉਂਦੀਆਂ ਵਾ, ਜ਼ਰੂਰ ਆਪਣਾ ਸੇਫਟੀ ਦਾ ਧਿਆਨ ਰੱਖੋ, ਕਿਉਂਕਿ ਅੱਜ ਕੱਲ੍ਹ ਫੋਨ ਦਾ ਤੁਹਾਨੂੰ ਪਤਾ ਵਾ, ਫੋਨ ਬੜੇ ਨਿਕਲਦੇ ਆ, ਬੱਚਿਆਂ ਦਾ ਪਰਸ ਦਾ ਆਪਣਾ ਧਿਆਨ ਰੱਖੋ। ਤੇ ਨਾਲੇ ਉਹਨਾਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਆ ਕਿ ਜਿਹੜੇ ਸੰਗਤ ਆਉਂਦੀ ਆ, ਆਪਣਾ ਓਨੀ ਕੁ ਚੀਜ਼ ਲੈਣ ਜਿੰਨੀ ਕੁ ਆਪਾਂ ਛਕਣੀ ਆ, ਨਹੀਂ ਤਾਂ ਸਾਡੇ ਕੋਲ ਵੇਸਟਿੰਗ ਬਹੁਤ ਹੁੰਦੀ, ਸਾਨੂੰ ਸਮਝ ਜਾਂਦੇ ਮੁੜ ਕੇ ਕਿੱਥੇ ਸੁੱਟੀ ਹੈ। ਇੱਕ ਬੰਦਾ ਚਲੋ ਆਉਂਦੇ ਆ, ਕਈ ਡੰਗਰਾਂ ਵਾਸਤੇ ਲੈ ਜਾਂਦੇ ਆ, ਆਪਣੇ ਪਾ ਲੈਂਦੇ ਆ, ਕਈ ਕਿਸੇ ਵੇਲੇ ਨਹੀਂ ਆਉਂਦਾ ਕੋਈ, ਉਹ ਨਹੀਂ ਲੈ ਕੇ ਜਾਂਦਾ, ਫਿਰ ਸਾਨੂੰ ਸੁੱਟਣ ਦਾ ਨਹੀਂ ਪਤਾ ਲੱਗਦਾ ਕਿੱਧਰ ਸੁੱਟੀ, ਇਸ ਕਰਕੇ।
ਮੈਸੇਜ ਖਾਸ ਤੌਰ ਤੇ ਇਹ ਦਿੱਤਾ ਗਿਆ ਕਿ ਜਿਹੜੀਆਂ ਸੰਗਤਾਂ ਦੂਰ ਦੁਰਾਡੇ ਆਉਂਦੀਆਂ ਨੇ, ਜੇਕਰ ਅਸੀਂ ਲੰਗਰ ਛਕ ਰਹੇ ਹਾਂ ਤੇ ਉਹਨਾਂ ਕੁ ਲੰਗਰ ਪਵਾਇਆ ਜਾਵੇ ਜਿਸ ਦੇ ਨਾਲ ਕਿ ਵੇਸਟੇਜ ਨਾ ਹੋਵੇ, ਕਿਉਂਕਿ ਸੇਵਾਦਾਰ ਜਿਹੜੇ ਇੱਥੇ ਸੇਵਾ ਨਿਭਾਉਂਦੇ ਨੇ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਜ਼ਰੂਰ ਫੇਸ ਕਰਦੇ ਨੇ। ਉਹਨਾਂ ਵੱਲੋਂ ਇਹ ਕੀਤਾ ਕਿਹਾ ਗਿਆ ਕਿ ਅਸੀਂ ਸਮਝ ਨਹੀਂ ਆਉਂਦੀ ਬਾਅਦ 'ਚ ਇੰਨੀ ਗੰਦਗੀ ਜਿਹੜੀ ਇੱਥੇ ਪੈ ਰਹੀ ਹੈ ਉਹਨੂੰ ਕਿੱਥੇ ਦੇਖਭਾਲ ਕਰੀਏ। ਖਾਸ ਜਿਹੜਾ ਮੈਸੇਜ ਦਿੱਤਾ ਗਿਆ ਤੇ ਤੁਸੀਂ ਵੀ ਘਰ ਬੈਠੇ ਜ਼ਰੂਰ ਦਰਸ਼ਨ ਦੀਦਾਰੇ ਕਰੋ ਇਹ Live Punjabi TV ਤੇ। ਤੇ ਜੋ ਸੰਗਤਾਂ ਇੱਥੇ ਨਹੀਂ ਪਹੁੰਚ ਪਾਈਆਂ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਤੇ ਇੱਥੇ ਲਾਈਵ ਜਿਹੜੇ ਦਰਸ਼ਨ ਹੈ ਉਹ ਜ਼ਰੂਰ ਕਰੋ। Live Punjabi TV Amritsar.
ਤੁਸੀਂ ਦੇਖ ਰਹੇ ਹੋ Live Punjabi TV.